ਪ੍ਰਧਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾਵਾ ਜੀ ਕੀ ਫਤਿਹ। ਪ੍ਰਧਾਨ ਜੀ ਮੈਂ ਗੁਰਿੰਦਰ ਸਿੰਘ ਬੋਲਨਾ ਕੋਟਕਪੂਰਾ ਤੋਂ। ਹਾਂ ਜੀ। ਪ੍ਰਧਾਨ ਜੀ ਬੇਨਤੀ ਇਸ ਤਰ੍ਹਾਂ ਹੈ ਵੀ ਤਖਤਾਂ ਦੇ ਜਥੇਦਾਰ ਸਹਿਬਾਨ ਨੇ 3 ਦਿਨਾਂ ਦਾ ਦਿੱਤਾ ਸੀ ਵੀ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ। ਉਹ ਵਾਅਦਾ ਕੀਤਾ ਸੀ ਦਿਨ ਉਹਨਾਂ ਨੇ। ਨਹੀਂ ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਹ ਹੁੰਦਾ ਅਜ ਤੱਕ ਕਿਸੇ ਹੁਕਮਨਾਮੇ ਤੇ ਨਾ ਸੋਧ ਹੋਈ ਨਹੀਂ ਹੁੰਦੇ ਕੱਲਾ ਕੱਲਾ ਜ਼ੇਹੇਦਾਰ ਕਰਦਾ ਰਿਹਾ ਇਹ ਤਾਂ ਪੰਜਾਂ ਵਾਲੀ ਬੇਟੀ ਆਪਾਂ ਹੁਣ ਬਣਾ ਲਈ ਆ ਅੱਛਾ ਜੀ ਜ਼ੇਹੇਦਾਰ ਕਰਦੇ ਹਾ ਸੰਜਨੋਹਾ ਕੱਲਾ ਕਰਦਾ ਰਿਹਾ ਬਹੁਤ ਸਾਰੇ ਹੁਕਮਨਾਮੇ ਕੱਲੇ ਜ਼ੇਹੇਦਾਰ ਸਿੰਘ ਸਾਹਿਬ ਆਪੇ ਕਰਦਾ ਰਿਹਾ ਜੀ ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈਏ ਪਰ ਉਹਨੂੰ ਲਿਖ ਕੇ ਕਾਲ ਤੱਕ ਹਮਨ ਦਿੱਤਾ ਇਹਨਾਂ ਨੂੰ 20 ਤਰੀਕ ਤੱਕ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੜੀ ਇਹ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਿਖਾਇਆ ਸੀ ਤੱਕ ਕਰਦੇ ਇਹਨਾਂ ਨੂੰ ਪਤਾ ਹੋਣਾ ਨੇ ਦੂਜੇ ਤੁਹਾਡੇ ਨਾਲ ਬੀਬੀ ਜ਼ਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਏ ਹੋਰ ਤਾਂ ਕੁਤ ਮਾਰਦੀ ਕੁੱਤੀ ਔਰਤ ਸਾਲੀ ਕਾਸਮ ਖਾਲਾ ਕਾ ਇਲਾਕੇ ਉਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੋਂ ਕਹੂੰਗੀ ਮੈਂ ਬਈ ਬੰਦੇ ਨੇ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਤੇ ਤੂੰ ਮੇਰੇ ਲੜਾਈ ਕਰਨ ਦੀ ਯਕੀਨਤ ਕਰਦੀ ਨਹੀਂ ਚਲੋ ਆਪਾਂ ਇਸ ਤੇ ਮੈਨੂੰ ਵੀ ਬੜਾ ਧਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਲਮ ਵੀ ਨਹੀਂ ਕੋਈ ਪੱਖੀ ਹੋਣ ਦੇ ਕੀ ਨਹੀਂ ਹੋਇਆ ਚਲੋ ਆਪਾਂ ਇਹ ਕਹੂਗੀ ਬਈ ਹੋਗਾ ਨਾ ਮੇਰੇ ਧਾਮੀ ਨੇ ਕਰਾ ਦਿੱਤੇ ਫੇਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ